ਅੱਜ ਦੀ ਬਹੁਤ ਵੱਡੀ ਖਬਰ, DIGਭੁੱਲਰ ਦੇ ਦਲਾਲ ਨੇ ਕੀਤੇ ਬਹੁਤ ਵੱਡੇ ਖੁਲਾਸੇ, ਕਈ ਅਫਸਰਾਂ ਨੂੰ ਹੋਈ ਘਬਰਾਹਟ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਹੁਣ ਦੋਸਤੋ, ਗੱਲ ਕਰਾਂਗੇ ਸੀਬੀਆਈ ਨੇ ਜਿਹੜਾ ਡੀਏ ਦਾ ਕੇਸ ਦਰਜ ਕਰਨ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹੈ ਉਹ ਖੁਲਾਸੇ ਕੀਤੇ, ਉਹ ਤੁਹਾਡੇ ਨਾਲ ਉਹਦਾ ਐਨਾਲਿਸਿਸ ਕਰਨਾ ਉਹ ਬਹੁਤ ਜ਼ਰੂਰੀ ਸੀ। ਫਿਰ ਉਸ ਤੋਂ ਬਾਅਦ ਗੱਲ ਕਰਾਂਗੇ ਕ੍ਰਿਸ਼ਾਨੂ ਸ਼ਾਰਦਾ ਦੀ। ਪਹਿਲਾਂ ਗੱਲ ਕਰਦੇ ਹਾਂ ਡੀਏ ਕੇਸ ਬਣਾਉਣ ਵੇਲੇ ਜਿਹੜੇ ਸੀਬੀਆਈ ਨੇ ਖੁਲਾਸੇ ਕੀਤੇ। ਤਾਂ ਉਹਨਾਂ ਨੇ ਸੀਬੀਆਈ ਨੇ ਜਿਹੜਾ ਦੱਸਿਆ, ਜਿਹੜਾ ਦਸਤਾਵੇਜ਼ ਜਾਰੀ ਕੀਤਾ ਹੈਗਾ, ਉਹਦੇ 'ਚ ਦੱਸਿਆ ਵੀ ਜਿਹੜਾ ਚੌਦਾਂ ਸੌ ਉਨਾਨਵੇਂ ਨੰਬਰ ਘਰ ਹੈਗਾ ਹਰਚਰਨ ਸਿੰਘ ਭੁੱਲਰ ਦਾ, ਸੈਕਟਰ ਚਾਲੀ ਚੰਡੀਗੜ੍ਹ ਦੇ ਵਿੱਚ ਸਥਿਤ, ਉੱਥੋਂ ਸੱਤ ਕਰੋੜ ਛੱਤੀ ਲੱਖ ਰੁਪਇਆ ਤਾਂ ਨਕਦ ਮਿਲਿਆ ਹੈ। ਜਿਹੜਾ ਸਾਢੇ ਸੱਤ ਕਰੋੜ ਪਹਿਲਾਂ ਕਿਹਾ ਵੀ, ਕੱਲ੍ਹ ਉਹਨਾਂ ਨੇ ਫਿਗਰ ਦਿੱਤੀ ਹੈ ਵੀ ਸੱਤ ਕਰੋੜ ਛੱਤੀ ਲੱਖ ਰੁਪਇਆ ਨਕਦ ਫੜਿਆ ਗਿਆ ਉਹਨਾਂ ਦੇ ਘਰੋਂ। ਜਿਹੜਾ ਸੋਨਾ ਫੜਿਆ ਗਿਆ ਸੀ, ਜਿਹੜਾ ਕਿ ਢਾਈ ਲੱਖ ਢਾਈ ਕਿਲੋ ਜਿਹੜਾ ਸੋਨਾ ਕਿਹਾ ਜਾਂਦਾ ਸੀ, ਉਹਦੀ ਕੀਮਤ ਦੋ ਕਰੋੜ ਬੱਤੀ ਲੱਖ ਰੁਪਏ ਦਾ ਸੋਨਾ, ਦੋ ਕਰੋੜ ਪਚਾਨਵੇਂ ਲੱਖ ਰੁਪਈਆ ਬੈਂਕ ਖਾਤਿਆਂ ਦੇ ਵਿੱਚ ਪਿਆ। ਉਹਨਾਂ ਦੇ ਪੰਜ ਪੰਜ ਜਿਹੜੇ ਹੈ ਪੰਜ ਬੈਂਕ ਖਾਤੇ ਅਤੇ ਦੋ ਐਫ ਡੀ ਆਰਸ ਨੇਗੇ। ਦੋਸਤੋ, ਜਿਹੜਾ ਅਗਲੀ ਫਿਗਰ ਹੈ ਉਹ ਬੜੀ ਇੰਟਰਸਟਿੰਗ ਹੈਗੀ। ਉਹ ਕਹਿੰਦੇ ਵੀ ਸਤੰਬਰ ਤੇ ਅਕਤੂਬਰ ਦੇ ਮਹੀਨਿਆਂ ਦੀ ਜਿਹੜੀ ਤਨਖਾਹ ਜਿਹੜੀ ਐ ਸੀ ਦੇਖੀ ਸੀਬੀਆਈ ਨੇ, ਉਹ ਚਾਰ ਲੱਖ ਚੁਹੱਤਰ ਹਜ਼ਾਰ ਇੱਕ ਸੌ ਚਾਲੀ ਰੁਪਏ ਜਿਹੜੀ ਹੈ ਇਹਨਾਂ ਦੇ ਖਾਤਿਆਂ ਦੇ ਵਿੱਚ ਕੱਟ ਕਟਾ ਕੇ, ਕੋਈ ਪੀਐਫ ਕੱਟਿਆ ਹੋਊਗਾ, ਕੋਈ ਟੀਡੀਐਸ ਕੱਟਿਆ ਹੋਊ, ਉਹ ਜਿਹੜੀ ਤਨਖਾਹ ਇਹਨਾਂ ਦੇ ਖਾਤਿਆਂ ਦੇ ਵਿੱਚ ਗਈ ਹੈ। ਦੋਸਤੋ, ਤੁਸੀਂ ਅੰਦਾਜ਼ਾ ਲਾਓ ਵੀ ਇੱਕ ਆਈਪੀਐਸ ਅਫਸਰ, ਡੀਆਈਜੀ ਪੱਧਰ ਦਾ ਆਈਪੀਐਸ ਅਫਸਰ, ਉਹਨੂੰ ਦੋ ਮਹੀਨਿਆਂ ਦੇ ਵਿੱਚ ਚਾਰ ਲੱਖ ਚੁਹੱਤਰ ਹਜ਼ਾਰ ਇੱਕ ਸੌ ਚਾਲੀ ਰੁਪਏ ਤਨਖਾਹ ਮਿਲੀ। ਇਸ ਤੋਂ ਬਿਨਾਂ ਤੁਸੀਂ ਪਰਕਸ ਦੇਖੋ, ਉਹਨਾਂ ਕੋਲ ਚਾਲੀ ਪੰਜਾਹ ਤਾਂ ਗਨਮੈਨ ਹੁੰਦੇ ਨੇ, ਦਫ਼ਤਰ ਹੁੰਦਾ ਹੈ, ਸਰਕਾਰੀ ਘਰ ਘਰ ਹੁੰਦਾ ਹੈਗਾ, ਸਰਕਾਰੀ ਗੱਡੀਆਂ ਹੁੰਦੀਆਂ, ਸਰਕਾਰੀ ਤੇਲ ਹੁੰਦਾ ਹੈ। ਇੱਕ ਤਰ੍ਹਾਂ ਨਾਲ ਸਰਕਾਰ ਨੂੰ ਪੰਜਾਹ ਸੱਠ ਲੱਖ ਰੁਪਏ ਤੋਂ ਲੈ ਕੇ ਕਰੋੜ ਰੁਪਏ ਤੱਕ ਸਰਕਾਰ ਨੂੰ ਪੈਂਦੇ ਨੇ ਇੱਕ ਸਾਲ ਦੇ ਵਿੱਚ ਉਹਨਾਂ ਦਾ ਪੈਂਦੇ ਨੇ। ਤਾਂ ਇਹ ਵੀ ਖਬਰਾਂ ਆ ਰਹੀਆਂ ਸੀ, ਜਿਹਦੀ ਹਜੇ ਪੁਸ਼ਟੀ ਨਹੀਂ ਹੋਈ। ਜੇ ਪੁਸ਼ਟੀ ਹੋਈ ਉਹ ਅਸੀਂ ਹੋਰ ਧੜੱਲੇ ਨਾਲ ਦੱਸਾਂਗੇ, ਨਾਮ ਵੀ ਦੱਸਾਂਗੇ, ਕਿ ਜਿਹੜੇ ਫਾਰਮ ਹਾਊਸ ਜਿਹੜੇ ਉਜਾਗਰ ਹੋਏ ਨੇਗੇ ਹਰਚਰਨ ਸਿੰਘ ਭੁੱਲਰ ਦੇ, ਜਿਵੇਂ ਸਮਰਾਲਾ ਦੇ ਵਿੱਚ ਜਿਹੜਾ ਫਾਰਮ ਹਾਊਸ ਹੈ ਜਿਹਨੂੰ ਮਹਿਲ ਫਾਰਮ ਦਾ ਨਾਂ ਦਿੱਤਾ ਗਿਆ, ਉੱਥੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ, ਉੱਥੇ ਪ੍ਰੀ ਵੈਡਿੰਗ ਸ਼ੂਟਸ ਹੁੰਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤਾਂ ਉੱਥੇ ਤੇ ਹੋਰ ਦੂਸਰੇ ਫਾਰਮਾਂ ਤੇ ਪੁਲਿਸ ਮੁਲਾਜ਼ਮ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ, ਕੇਅਰ ਟੇਕਰ ਵਜੋਂ ਕੰਮ ਕਰ ਰਹੇ ਸੀ। ਮੈਨੂੰ ਇੱਕ ਵਾਕਿਆ ਯਾਦ ਆ ਗਿਆ, ਜਦੋਂ ਪੰਜਾਬ ਦੇ ਵਿੱਚ ਜਿਹੜੇ ਆਪਾਂ ਹੁਣੇ ਜ਼ਿਕਰ ਕਰਕੇ ਹਟੇ ਹਾਂ, ਕੁਸ਼ਲ ਪ੍ਰਸ਼ਾਸਕ ਵਜੋਂ ਜਾਣੇ ਜਾਂਦੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪਟਿਆਲਾ ਦੇ ਮਹਾਰਾਜਾ ਮੰਨੇ ਜਾਂਦੇ ਨੇਗੇ, ਉਸ ਪਰਿਵਾਰ ਨੂੰ ਸੰਬੰਧ ਸੰਬੰਧ ਰੱਖਦੇ ਨੇਗੇ, ਉਹਨਾਂ ਦਾ ਰਾਜ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਦਾ ਦੌਰ ਸੀ। ਪੰਜਾਬ ਪੁਲਿਸ ਦਾ ਇੱਕ ਚੋਟੀ ਦਾ ਅਫਸਰ, ਉਹਦੇ ਮੋਹਾਲੀ ਦੇ ਵਿੱਚ ਸਕੂਲ ਸੀ, ਉਹਨਾਂ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਸੀ ਪੰਜਾਬ ਪੁਲਿਸ ਦੇ ਮੁਲਾਜ਼ਮ ਚਲਾਉਂਦੇ ਸੀਗੇ। ਤੁਸੀਂ ਅੰਦਾਜ਼ਾ ਲਾਓ ਵੀ ਕਿਸ ਹੱਦ ਤੱਕ ਗਿਰ ਜਾਂਦੇ ਨੇ ਇਹ ਲੋਕ, ਵੀ ਉਹਨਾਂ ਦੇ ਨਿੱਜੀ ਬਿਜ਼ਨਸ ਨੂੰ ਵੀ ਉਹ ਮਹਿਕਮਾ ਚਲਾ ਰਿਹਾ ਹੈਗਾ। ਫਿਰ ਉਸ ਪੁਲਿਸ ਅਫਸਰ ਨੇ ਇੱਕ ਨਰਸਿੰਗ ਕਾਲਜ ਖੋਲ੍ਹ ਲਿਆ।
ਤਾਂ ਜਿੰਨੇ ਵੀ ਵਿਜੀਲੈਂਸ ਦੇ ਐਸਐਸਪੀ ਸੀਗੇ, ਡੀਐਸਪੀ ਸੀ, ਐਸਪੀ ਸੀਗੀ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਵੀ ਤੁਸੀਂ ਆਪੋ ਆਪਣੇ ਏਰੀਆਜ਼ ਦੇ ਵਿੱਚੋਂ ਨਰਸਾਂ ਦਾ ਨਰਸ ਦਾ ਕੋਰਸ ਕਰਨ ਦੀਆਂ ਚਾਹਵਾਨ ਕੁੜੀਆਂ ਦੀ ਭਰਤੀ ਕਰਾਓ। ਵੱਧ ਤੋਂ ਵੱਧ ਜਿਹੜਾ ਹੈ ਕਿ ਉਸ ਪੁਲਿਸ ਅਫਸਰ ਦੇ ਜਿਹੜੇ ਨਰਸਿੰਗ ਕਾਲਜ ਨੂੰ ਕਾਮਯਾਬ ਬਣਾਉਣ ਲਈ ਪੱਬਾਂ ਭਾਰ ਹੋ ਗਈ ਪੁਲਿਸ, ਤੜਾ ਤੜ ਜਿਹੜੀ ਹੈ ਉਹ ਐਡਮਿਸ਼ਨ ਕਰਾਉਣ ਲਈ ਲੋਕਾਂ ਤੱਕ ਪਹੁੰਚ ਕਰਨ ਲੱਗੇ। ਪੁਲਿਸ ਦੀ ਪਹੁੰਚ ਕਾਹਦੀ ਕਰਨੀ ਹੁੰਦੀ ਹੈ? ਪੁਲਿਸ ਨੇ ਤਾਂ ਡੰਡਾ ਚਲਾਉਣਾ ਹੁੰਦਾ ਵੀ ਕੁੜੀ ਨੂੰ ਜਾਂ ਤਾਂ ਦਾਖਲ ਕਰਾਓ, ਨਹੀਂ ਤਾਂ ਫਿਰ ਤੁਹਾਡੇ 'ਤੇ ਪਰਚਾ ਦੇ ਦਾਂਗੇ, ਤੁਹਾਡਾ ਡੀਏ ਖੋਲ੍ਹ ਦਾਂਗੇ, ਕੀ ਕਰ ਦਾਂਗੇ, ਕਿਸ ਤੋਂ ਕਿਸਮ ਦਾ ਡਰਾਵਾ ਨਹੀਂ ਦਿੱਤਾ ਜਾ ਸਕਦਾ। ਹੁਣ ਇਹ ਫਾਰਮ ਹਾਊਸ ਵੀ ਜਿਹੜੇ ਹੈ ਪੁਲਿਸ ਮੁਲਾਜ਼ਮ ਚਲਾਉਂਦੇ ਨੇ, ਸਕੂਲਾਂ ਦੀਆਂ ਬੱਸਾਂ ਵੀ ਚਲਾਉਂਦੇ ਨੇ, ਜਿਹਨਾਂ ਦਾ ਸਕੂਲ ਨਰਸਿੰਗ ਕਾਲਜ ਖੋਲ੍ਹੇ ਤਾਂ ਉਹ 'ਚ ਐਡਮਿਸ਼ਨ ਵੀ ਜਿਹੜੀ ਹੈ ਪੁਲਿਸ ਵਾਲਿਆਂ ਨੇ ਕਰਾਉਣੀ ਹੈ। ਤੁਸੀਂ ਮਤਲਬ ਦੇਖੋ ਕਿਸ ਤਰ੍ਹਾਂ ਦਾ ਜਿਹੜਾ ਸਮਾਜ 'ਚ ਰਹਿ ਰਹੇ ਹਾਂ ਅਸੀਂ, ਕਿਸ ਤਰ੍ਹਾਂ ਦਾ ਤਾਣਾ ਬਾਣਾ ਜਿਹੜਾ ਉਹ ਬੁਣਿਆ ਬੁਣਿਆ ਹੋਇਆ ਹੁੰਦਾ ਇਹਨਾਂ ਦਾ। ਫਿਰ ਦੋਸਤੋ ਉਹ ਸੀਬੀਆਈ ਨੇ ਅੱਗੇ ਦੱਸਿਆ, ਹਰਚਰਨ ਸਿੰਘ ਭੁੱਲਰ ਦੀ ਗੱਲ ਕਰੀਏ ਵੀ ਇਹਨਾਂ ਦੀ ਜਿਹੜੀ ਸਾਲਾਨਾ ਆਮਦਨ ਜਿਹੜੀ ਹੈ ਡਿਕਲੇਅਰ ਕੀਤੀ, ਜਿਹੜੀ ਇਹਨਾਂ ਨੇ ਐਲਾਨੀ, ਉਹ ਪੰਤਾਲੀ ਲੱਖ ਪਚਾਨਵੇਂ ਹਜ਼ਾਰ ਨੌ ਸੌ ਪੰਜਾਹ ਰੁਪਏ ਸਾਲਾਨਾ ਆਮਦਨ ਸਰਦਾਰ ਹਰਚਰਨ ਸਿੰਘ ਭੁੱਲਰ ਜੀ ਨੇ ਦੱਸੀ ਵੀ ਆਹ ਆਮਦਨ ਕਰ ਵਿਭਾਗ ਨੂੰ ਜਿਹੜੀ ਉਹਨਾਂ ਨੇ ਸਾਲਾਨਾ ਰਿਟਰਨ ਫਾਈਲ ਕੀਤੀ, ਤੇ ਤੇਰਾਂ ਲੱਖ ਬਿਆਸੀ ਹਜ਼ਾਰ ਦਾ ਜਿਹੜਾ ਟੈਕਸ ਹੈ ਤੇ ਬੱਤੀ ਲੱਖ ਰੁਪਈਆ ਨੈਟ ਜਿਹੜੀ ਹੈ ਆਮਦਨ ਬਣਦੀ ਹੈ ਉਹਨਾਂ ਦੀ। ਤੇ ਹੁਣ ਜਿਹੜੇ ਸੀਬੀਆਈ ਨੇ ਜਿਹੜੇ ਖੁਲਾਸੇ ਕੀਤੇ ਨੇਗੇ ਦੋਸਤੋ, ਉਹ ਬੜੇ ਮਹੱਤਵਪੂਰਨ ਨੇ। ਇੱਕ ਪਾਸੇ ਜਦੋਂ ਸਰਕਾਰ ਨੂੰ ਇਹ ਦਿੰਦੇ ਨੇਗੇ ਆਪਣੀ ਰਿਟਰਨ, ਉਹਦੇ ਵਿੱਚ ਤਾਂ ਇਹ ਕਹਿੰਦੇ ਨੇਗੇ ਵੀ ਜੀ ਮੇਰੀਆਂ ਅੱਠ ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪੰਦਰਾਂ ਸੋਲਾਂ ਕਰੋੜ ਰੁਪਏ ਕੀਮਤ ਹੈਗੀ। ਜਦੋਂ ਹੁਣ ਵਿਜੀਲੈਂਸ ਨੇ ਸਾਰਾ ਕੁਝ ਖੁਲਾਸਾ ਕਰਤਾ, ਤੁਸੀਂ ਅੰਦਾਜ਼ਾ ਲਾਓ ਵੀ ਉਹਨਾਂ ਦੇ ਘਰੋਂ ਨੌ ਕਰੋੜ ਤੋਂ ਵੱਧ ਦਾ ਤਾਂ ਸਰਮਾਇਆ ਹੀ ਕਾਬੂ ਹੋ ਗਿਆ ਤੇ ਦੋ ਕਰੋੜ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਿਆ, ਤੇ ਗਿਆਰਾਂ ਲੱਖ ਕਰੋੜ ਰੁਪਈਆ ਤਾਂ ਇਹੀ ਹੋ ਗਿਆ। ਇੱਕ ਪਾਸੇ ਉਹ ਕਹਿੰਦੇ ਨੇ ਸਿਰਫ ਗਿਆਰਾਂ ਕਰੋੜ ਦੀਆਂ ਉਹਨਾਂ ਦੇ ਕੋਲ ਪ੍ਰਾਪਰਟੀਆਂ ਨੇਗੀਆਂ। ਅਗਲੀ ਗੱਲ, ਹੁਣ ਤੱਕ ਜਿਹੜੀ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਜੋ ਮੀਡੀਆ ਦੇ ਵਿੱਚ ਰਿਪੋਰਟਾਂ ਆਈਆਂ ਨੇਗੀਆਂ, ਵੀ ਹਰਚਰਨ ਸਿੰਘ ਭੁੱਲਰ ਦੇ ਦੁਬਈ ਦੇ ਵਿੱਚ ਹੋਟਲ ਵੀ ਲੀਜ਼ ਤੇ ਲਏ ਹੋਏ ਨੇਗੇ। ਤਾਂ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਬੰਦੇ ਦੀ ਕੱਟ ਕਟਾ ਕੇ ਬੱਤੀ ਲੱਖ ਰੁਪਈਆ ਨੈਟ ਆਮਦਨ ਹੋਵੇ, ਉਹਨੇ ਆਪਦੇ ਬੱਚੇ ਵੀ ਪਾਲਣੇ ਹੈ, ਹੋਰ ਕੰਮਕਾਰ ਵੀ ਕਰਨੇ ਹੈ, ਰੋਟੀ ਟੁੱਕ ਵੀ ਖਾਣਾ ਹੈ, ਬਹੁਤ ਸਾਰੇ ਖਰਚੇ ਹੁੰਦੇ ਨੇ। ਜੇ ਵਿਦੇਸ਼ਾਂ ਦੇ ਵਿੱਚ ਜਾਣਾ ਹੈ, ਜੇ ਤਾਂ ਖੁਦ ਟਿਕਟ ਖਰੀਦਣੀ ਹੈ ਫਿਰ ਤਾਂ ਇਹਦੇ ਵਿੱਚੋਂ ਹੀ ਖਰੀਦਣੀ ਪਊ। ਹਾਂ, ਜੇ ਕੋਈ ਸਪਾਂਸਰ ਕਰ ਰਿਹਾ ਹੈ, ਕੋਈ ਕਿਸ ਤੋਂ ਤੁਸੀਂ ਦਬਕਾ ਮਾਰ ਕੇ ਲੈ ਰਹੇ ਹੋ, ਫਿਰ ਗੱਲ ਹੀ ਅਲੱਗ ਹੈ। ਫਿਰ ਤਾਂ ਚਲੋ ਬੱਤੀ ਲੱਖ ਦੀ ਬਜਾਏ ਫਿਰ ਤਾਂ ਤੁਸੀਂ ਸਾਲ ਦੀ ਆਮਦਨ ਬੱਤੀ ਕਰੋੜ ਮੰਨ ਲਓ, ਜਿੰਨੀ ਮਰਜ਼ੀ ਮੰਨ ਲਓ, ਕੋਈ ਉਹਦੀ ਘਾਟ ਹੀ ਨਹੀਂ ਰਹਿੰਦੀ, ਫਿਰ ਅੰਤ ਹੀ ਨਹੀਂ ਕੋਈ ਰਹਿੰਦਾ। ਕਹਿੰਦੇ ਹੋਟਲ ਵੀ ਜਿਹੜੇ ਹੈ ਉਹ ਲਏ ਹੋਏ ਨੇ ਲੀਜ਼ 'ਤੇ, ਤੇ ਇੱਕ ਸੌ ਸਤਾਹਠ ਏਕੜ ਦੇ ਕਰੀਬ ਜਿਹੜੀ ਹੈ ਜ਼ਮੀਨ ਜਿਹੜੀ ਹੈ ਹੁਣ ਤੱਕ ਨਾਮੀ ਬੇਨਾਮੀ ਰਿਸ਼ਤੇਦਾਰਾਂ ਦੋਸਤਾਂ ਦੇ ਨਾਂ 'ਤੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਹਮਣੇ ਆ ਚੁੱਕੇ ਨੇ। ਕਿਉਂਕਿ ਤਿੰਨ ਫਾਰਮ ਹਾਊਸ ਤਾਂ ਸਿੱਧੇ ਹੀ ਸਪਸ਼ਟ ਤੌਰ 'ਤੇ ਆ ਗਏ, ਮਾਛੀਵਾੜਾ, ਸਮਰਾਲਾ ਤੇ ਚੰਡੀਗੜ੍ਹ।
ਹੁਣ ਕਈ ਰਿਸ਼ਤੇਦਾਰ ਵਿਚਾਰੇ ਫਸਾਤੇ ਉਹਨਾਂ ਨੇ, ਕਿਉਂਕਿ ਜਦੋਂ ਡੀਏ ਦਾ ਕੇਸ ਹੁੰਦਾ ਹੈ ਉਹਦੇ 'ਚ ਇਹਨਾਂ ਦੀ ਪਤਨੀ ਦਾ ਨਾਂ ਵੀ ਹੈ, ਪਤਨੀ ਦੇ ਨਾਂ 'ਤੇ ਵੀ ਜ਼ਮੀਨ ਹੈ, ਬੇਟੀ ਦੇ ਨਾਂ 'ਤੇ ਵੀ ਜ਼ਮੀਨ ਹੈ, ਪੁੱਤਰ ਦੇ ਨਾਂ 'ਤੇ ਵੀ ਜ਼ਮੀਨ ਹੈ, ਹੋਰ ਰਿਸ਼ਤੇਦਾਰਾਂ ਦੇ ਵੀ ਨਾਂ 'ਤੇ ਜ਼ਮੀਨ ਹੈ ਜਿਨ੍ਹਾਂ ਦੇ ਨਾਮ ਸਾਨੂੰ ਵੀ ਪਤਾ ਨਹੀਂ ਗੇ। ਤਾਂ ਕਿੰਨੇ ਬੰਦੇ ਜਿਹੜੇ ਆ ਹਰਚਰਨ ਸਿੰਘ ਭੁੱਲਰ ਨੇ ਟੰਗ ਤੇ ਉਹਨਾਂ ਦੇ ਸਾਹ ਸੂਤੇ ਪਏ ਨੇ, ਸਾਰੇ ਬੰਦਿਆਂ ਦੇ ਗਲ ਤੱਕ ਸੀ ਬੀ ਆਈ ਦਾ ਫੰਦਾ ਪਹੁੰਚਣ ਵਾਲਾ ਹੈ। ਇਹਨਾਂ ਸਾਰਿਆਂ ਨੂੰ ਬੁਲਾਇਆ ਜਾਊ, ਸਾਰਿਆਂ ਨੂੰ ਤਫਤੀਸ਼ 'ਚ ਸ਼ਾਮਲ ਕੀਤਾ ਜਾਊ। ਫਿਰ ਦੋਸਤੋ ਦੇਖੋ, ਆਮ ਤੌਰ ਤੇ ਕੀ ਹੁੰਦਾ ਹੈ, ਬੰਦਾ ਇੱਕ ਘਰ ਪਾਉਂਦਾ ਹੈ, ਦੋ ਘਰ ਪਾਉਂਦਾ ਹੈ, ਇੱਕ ਥਾਂ ਜ਼ਮੀਨ ਹੁੰਦੀ ਹੈ। ਜਿਵੇਂ ਮਿਰਜ਼ਾਪੁਰ ਦੇ ਵਿੱਚ ਫਾਰਮ ਹਾਊਸ, ਮਾਛੀਵਾੜਾ ਦੇ ਵਿੱਚ ਫਾਰਮ ਹਾਊਸ, ਸਮਰਾਲਾ ਦੇ ਵਿੱਚ ਫਾਰਮ ਹਾਊਸ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜ਼ਮੀਨ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜ਼ਮੀਨ, ਜਲੰਧਰ ਜ਼ਿਲ੍ਹੇ ਦੇ ਵਿੱਚ ਜ਼ਮੀਨ, ਬਠਿੰਡਾ ਦੇ ਵਿੱਚ ਸੌਦਾ ਹੋਣ ਦੇ ਕਨਸੂਆਂ ਨੇਗੀਆਂ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜ਼ਮੀਨ। ਤੁਸੀਂ ਦੇਖੋ ਵੀ ਸਰਮਾਇਆ ਕਿੱਥੋਂ ਤੱਕ ਫੈਲਾ ਹੋਇਆ, ਕਿੰਨਾ ਵੱਡਾ ਸਾਮਰਾਜ ਜਿਹੜਾ ਹੈ ਹਰਚਰਨ ਸਿੰਘ ਭੁੱਲਰ ਦਾ ਫੈਲਿਆ ਹੋਇਆ ਹੈਗਾ। ਤਕਰੀਬਨ ਤਕਰੀਬਨ ਅੱਧੇ ਪੰਜਾਬ ਦੇ ਵਿੱਚ, ਪੰਜ ਛੇ ਜ਼ਿਲ੍ਹਿਆਂ ਦਾ ਆਪਾਂ ਜ਼ਿਕਰ ਕਰ ਲਿਆ, ਵੱਡੇ ਜ਼ਿਲ੍ਹੇ ਨੇਗੇ। ਲੁਧਿਆਣਾ ਜ਼ਿਲ੍ਹਾ ਆਪਣੇ ਆਪ ਦੇ ਵਿੱਚ ਕਿੱਡਾ ਵੱਡਾ ਜ਼ਿਲ੍ਹਾ ਹੈ, ਜੇ ਲੁਧਿਆਣਾ ਵਰਗਾ ਜ਼ਿਲ੍ਹਾ, ਮੋਹਾਲੀ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਸਾਹਮਣੇ ਆ ਚੁੱਕੀਆਂ ਨੇਗੀਆਂ। ਤਾਂ ਤਕਰੀਬਨ ਅੱਧੇ ਪੰਜਾਬ ਦੇ ਵਿੱਚ ਹਰਚਰਨ ਸਿੰਘ ਭੁੱਲਰ ਦਾ ਸਾਮਰਾਜ ਜਿਹੜਾ ਹੈ ਉਹ ਫੈਲਿਆ ਹੋਇਆ ਹੈ। ਤੇ ਹੁਣ ਸੀ ਬੀ ਆਈ ਨੇ ਜਿਹੜਾ ਇਸ਼ਾਰਾ ਕੀਤਾ ਹੈ ਉਹ ਬੜਾ ਇੰਪੋਰਟੈਂਟ ਹੈ। ਹੁਣ ਤੱਕ ਸੀ ਬੀ ਆਈ ਨੇ ਇਹ ਗੱਲ ਨਹੀਂ ਸੀ ਦੱਸੀ ਵੀ ਇਹਨਾਂ ਦੀ ਵਿਦੇਸ਼ਾਂ ਦੇ ਵਿੱਚ ਵੀ ਕੋਈ ਪ੍ਰਾਪਰਟੀ ਹੈ। ਤਾਂ ਹੁਣ ਜਿਹੜਾ ਡਾਕੂਮੈਂਟ ਦਿੱਤਾ ਹੈ ਉਹਨਾਂ ਨੇ ਕਲੀਅਰ ਕੱਟ ਲਿਖਿਆ ਹੈ ਕਿ ਦੇਸ਼ ਵਿਦੇਸ਼ ਦੀ ਜਾਇਦਾਦ ਦੀ ਵੀ ਪੜਤਾਲ ਕੀਤੀ ਜਾਊ। ਫਿਰ ਨਾਲ ਉਹਨਾਂ ਨੇ ਇਹ ਕਿਹਾ ਵੀ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਜ਼ਮੀਨ ਲਿਖੀ ਹੈ, ਹੁਣ ਦੇਖਿਆ ਜਾਊਗਾ, ਮੰਨ ਲਓ ਬੇਟੀ ਦੇ ਨਾਮ ਤੇ ਕੋਈ ਵੀ ਵਿਅਕਤੀ ਜਦੋਂ ਕੋਈ ਪ੍ਰਾਪਰਟੀ ਖਰੀਦਦਾ ਹੈਗਾ ਤਾਂ ਦੇਖਿਆ ਜਾਊ ਬੇਟੀ ਦੀ ਉਨੀ ਆਮਦਨ ਸੀ, ਬੇਟੇ ਦੀ ਉਨੀ ਆਮਦਨ ਸੀ, ਕਿੰਨੀਆਂ ਉਹਨਾਂ ਦੀਆਂ ਰਿਟਰਨਾਂ ਸੀਗੀਆਂ। ਵੈਸੇ ਇੱਕ ਤੁਹਾਡੀ ਜਾਣਕਾਰੀ ਲਈ ਇਹ ਗੱਲ ਦੱਸ ਦਈਏ, ਮੈਜੋਰਟੀ ਅਫਸਰ ਦੇ ਬੱਚੇ ਜਦੋਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੁੰਦੇ ਨੇ, ਚਾਹੇ ਉਹ ਪੜ੍ਹਦੇ ਹੋਣ, ਤਾਂ ਉਹਨਾਂ ਦੀ ਆਮਦਨ ਜਿਹੜੀ ਹੈ ਕਾਗਜ਼ਾਂ ਦੇ ਵਿੱਚ ਦਿਖਾਉਣ ਸ਼ੁਰੂ ਕਰ ਦਿੰਦੇ ਨੇ ਅਫਸਰ। ਇਹ ਮੰਨਿਆ ਜਾਂਦਾ ਹੈ, ਅਫਸਰ ਹੀ ਦੱਸਦੇ ਨੇ ਸਾਨੂੰ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ, ਕਿ ਜਦੋਂ ਦੋ ਨੰਬਰ ਦੀ ਮਾਇਆ ਆਉਂਦੀ ਹੈ, ਕਾਲਾ ਧਨ ਘਰ ਚ ਆਉਂਦਾ ਹੈ, ਤਾਂ ਉਹਨੂੰ ਇੱਕ ਨੰਬਰ ਦੇ ਵਿੱਚ ਬਣਾਉਣ ਲਈ ਫਿਰ ਬੱਚਿਆਂ ਦੇ ਨਾਂ ਤੇ ਰਿਟਰਨ ਫਾਈਲ ਕੀਤੀ ਜਾਂਦੀ ਹੈ। ਇਸ ਤਰ੍ਹਾਂ ਨਾਲ ਹੁਣ ਮਾਤੜ ਦਾ ਬੱਚਾ, ਆਮ ਘਰ ਦਾ ਬੱਚਾ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮਾਪਿਆਂ ਤੇ ਬੋਝ ਹੁੰਦਾ ਹੈ। ਉਹ ਤਾਂ ਮਾਪੇ ਉਹਨੂੰ ਦਿਨ ਰਾਤ ਕਲਪਦੇ ਰਹਿੰਦੇ ਆ ਵੀ ਕੋਈ ਪੁੱਤ ਕੰਮ ਕਰ ਲੈ, ਰੋਟੀ ਜੋਗਾ ਹੋ ਜਾ ਤਾਂ ਤੇਰਾ ਵਿਆਹ ਕਰ ਦਈਏ। ਪਰ ਇਹਨਾਂ ਦੇ ਬੱਚੇ ਜਦੋਂ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਜਾਂ ਪਲੱਸ ਟੂ ਤੋਂ ਬਾਅਦ ਤੁਰੰਤ ਜਿਹੜਾ ਕਮਾਉਣ ਲੱਗ ਜਾਂਦੇ ਨੇ। ਉਹ ਕਮਾਈ ਕਿੱਥੋਂ ਆਉਂਦੀ ਹੈ? ਕੀ ਵਾਕਈ ਉਹ ਧੰਦਾ ਕਰਦੇ ਨੇ? ਜੇ ਸਾਰੇ ਅਫਸਰਾਂ ਦਾ ਜਿਨ੍ਹਾਂ ਦੇ ਬੱਚੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਕਮਾਉਣ ਲੱਗ ਜਾਂਦੇ ਨੇ, ਜੇ ਉਹਨਾਂ ਦੀਆਂ ਪ੍ਰਾਪਰਟੀਆਂ, ਉਹਨਾਂ ਦੀ ਆਮਦਨ ਕਰ ਜਿਹੜੀਆਂ ਉਹ ਰਿਟਰਨਾਂ ਫਾਈਲ ਕਰਦੇ ਨੇ, ਜੇ ਉਹਦੀ ਜਾਂਚ ਵੀ ਕੀਤੀ ਜਾਵੇ ਤਾਂ ਬਹੁਤ ਵੱਡੇ ਖੁਲਾਸੇ ਹੋਣਗੇ ਕਿ ਕਿਵੇਂ ਕਿ ਕੀ ਵਾਕਈ ਅਫਸਰ ਤੇ ਸਿਆਸਤਦਾਨ ਦਾ ਪੁੱਤ ਹੀ ਅਠਾਰਾਂ ਸਾਲ ਦੀ ਉਮਰ 'ਚ ਕਮਾ ਸਕਦਾ ਹੈ? ਕੋਈ ਕਿਸਾਨ ਦਾ ਪੁੱਤ ਜਾਂ ਕੋਈ ਆਮ ਛੋਟੇ ਮੁਲਾਜ਼ਮ ਦਾ ਪੁੱਤ, ਉਹਦੀ ਕਮਾਈ ਕਿਉਂ ਨਹੀਂ ਹੁੰਦੀ? ਸਿਰਫ ਇਹਨਾਂ ਦੀ ਕਮਾਈ ਕਿਉਂ ਹੁੰਦੀ ਹੈਗੀ? ਇਹਨਾਂ ਦੀਆਂ ਪਤਨੀਆਂ ਵੀ ਕਮਾਉਣ ਲੱਗ ਜਾਂਦੀਆਂ ਘਰੇ ਬੈਠੀਆਂ, ਇਹਨਾਂ ਦੇ ਬਿਰਧ ਮਾਪੇ ਵੀ ਜਿਹੜੇ ਘਰੇ ਬੈਠੇ ਕਮਾਉਣ ਲੱਗ ਜਾਂਦੇ, ਕਮਾਈ ਇੱਕਦਮ ਢੇਰ ਲੱਗਣ ਲੱਗ ਜਾਂਦੇ ਆ ਪੋਜੀਸ਼ਨ ਦੇ ਵਿੱਚ। ਕੋਈ ਐਮ ਐਲ ਏ ਜਿੱਤ ਜੇ, ਐਮ ਪੀ ਜਿੱਤ ਜੇ, ਮੰਤਰੀ ਬਣ ਜੇ, ਤਾਂ ਇਹਨਾਂ ਦੀ ਕਮਾਈ ਦਾ ਜਿਹੜਾ ਹੈ ਕੋਈ ਅੰਤ ਨਹੀਂ ਰਹਿੰਦਾ ਗਾ। ਹੁਣ ਦੋਸਤੋ, ਜਿਹੜੇ ਦਸਤਾਵੇਜ਼ ਹਰਚਰਨ ਸਿੰਘ ਭੁੱਲਰ ਦੇ ਘਰੋਂ ਬਰਾਮਦ ਹੋਏ ਨੇ, ਉਹ ਆਪਣੇ ਆਪ ਦੇ ਵਿੱਚ ਚੌਂਕਾਉਣ ਵਾਲੇ ਨੇ। ਕਈ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਵੀ ਕਈ ਅਫਸਰਾਂ ਦੇ ਨਾਮ ਤੇ ਵੀ ਉਹ ਦਸਤਾਵੇਜ਼ ਨੇ। ਕੀ ਅਫਸਰਾਂ ਦੇ ਨਾਮ ਨਾਲ ਸਾਂਝੀਆਂ ਪ੍ਰਾਪਰਟੀਆਂ ਜਾਂ ਉਹਨਾਂ ਨੂੰ ਬਲੈਕਮੇਲ ਕਰਨ ਲਈ ਰੱਖੀਆਂ ਗਈਆਂ? ਇਹ ਬਹੁਤ ਕੁਝ ਤਾਣਾ ਬਾਣਾ ਇੰਨਾ ਜ਼ਿਆਦਾ ਉਲਝਿਆ ਹੋਇਆ ਹੈ ਤੇ ਸੀਬੀਆਈ ਦੇ ਅਫਸਰ ਆਪ ਦੱਸਦੇ ਨੇ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ, ਆਪ ਉਹਨਾਂ ਨੇ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਕਿਹਾ, ਕਹਿੰਦੇ ਵੀ ਕਈ ਵਾਰੀ ਜਦੋਂ ਇਹ ਸਾਰੇ ਕਾਗਜ਼ ਪੱਤਰ ਅਸੀਂ ਫਰੋਲਦੇ ਹਾਂ, ਅਸੀਂ ਖੁਦ ਸਿਰ ਫੜ ਕੇ ਬਹਿ ਜਾਂਦੇ ਹਾਂ ਵੀ ਹੁਣ ਤੱਕ ਜਿੰਨੀਆਂ ਵੀ ਇਨਵੈਸਟੀਗੇਸ਼ਨ ਕੀਤੀਆਂ, ਸ਼ਾਤਰ ਤੋਂ ਸ਼ਾਤਰ ਬੰਦਾ ਵੀ, ਚਲਾਕ ਤੋਂ ਚਲਾਕ ਬੰਦਾ ਵੀ ਇਸ ਤਰ੍ਹਾਂ ਦਾ ਐਦਾਂ ਐਦਾਂ ਸਾਰੇ ਕਾਗਜ਼ਾਂ ਦੀ, ਸਾਰੇ ਸਰਮਾਏ ਦੀ, ਸਾਰੇ ਪ੍ਰਾਪਰਟੀਆਂ ਦੀ ਜਲੇਬੀ ਨਹੀਂ ਬਣਾ ਕੇ ਰੱਖਦਾ ਵੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ, ਪਤਾ ਹੀ ਨਾ ਲੱਗੇ ਕਿਸੇ ਨੂੰ। ਕਿੱਥੇ ਹੋਟਲ ਬਣੇ ਨੇ, ਕਿੱਥੇ ਫਲੈਟ ਲਏ ਨੇ, ਕਿੱਥੇ ਜ਼ਮੀਨਾਂ ਲਈਆਂ ਜਾ ਰਹੀਆਂ, ਤੁਸੀਂ ਅੰਤ ਹੀ ਕੋਈ ਨਹੀਂ। ਇਹਦਾ ਮਤਲਬ ਇਹ ਹੈ ਵੀ ਜਦੋਂ ਤੁਸੀਂ ਪੋਜੀਸ਼ਨ 'ਚ ਹੁੰਦੇ ਹੋ ਤਾਂ ਤੁਹਾਡੇ ਮਨ ਦੇ ਵਿੱਚ ਇੱਕ ਗੱਲ ਵੜ ਜਾਂਦੀ ਹੈ ਵੀ ਸਾਨੂੰ ਪੁੱਛਣ ਵਾਲਾ ਕੋਈ ਨਹੀਂ। ਤੁਸੀਂ ਯਾਦ ਕਰੋ ਉਹ ਦੌਰ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਤਾਂ ਇੱਕ ਨਾਅਰਾ ਚੱਲਦਾ ਸੀ ਪੱਚੀ ਸਾਲ ਰਾਜ ਹੋਊਗਾ। ਤਾਂ ਜਦੋਂ ਉਹ ਪੱਚੀ ਸਾਲ ਦਾ ਰਾਜ ਸੀ ਨਾ, ਜਿਹੜੇ ਉਸ ਵੇਲੇ ਦੇ ਅਫਸਰ ਵੀ ਸੀ, ਚੌਧਰੀ ਚੌਧਰੀ ਬਣੇ ਹੋਏ ਉਸ ਵੇਲੇ ਦੇ, ਚਾਹੇ ਪੁਲਿਸ ਅਫਸਰ ਸਿਵਲ ਸੀ, ਉਹਨਾਂ ਨੂੰ ਵੀ ਇਹ ਦੌਰੇ ਪੈਂਦੇ ਸੀ ਵੀ ਹੁਣ ਅਗਲੀ ਸਰਕਾਰ ਜਿਹਦੀ ਮਰਜ਼ੀ ਆ ਜਾਏ, ਸਾਨੂੰ ਤਾਂ ਪੁੱਛਣ ਵਾਲਾ ਕੋਈ ਹੈ ਹੀ ਨਹੀਂ। ਪੱਚੀ ਸਾਲ ਅਸੀਂ ਰਾਜ ਕਰਨਾ ਤੇ ਪੱਚੀ ਸਾਲ ਦੇ ਵਿੱਚ ਸਾਡੇ ਅਸੀਂ ਸੇਵਾ ਮੁਕਤ ਵੀ ਹੋ ਜਾਂਗੇ, ਜੋ ਮਰਜ਼ੀ ਲੁੱਟਮਾਰ ਕਰੀਏ, ਜੋ ਮਰਜ਼ੀ ਕਰੀਏ, ਪਰ ਕੁਦਰਤ ਹੈਗੀ। ਦੋਸਤੋ, ਕੁਦਰਤ ਦੇ ਨਾਲ ਜੁੜਿਆ ਇੱਕ ਵਾਕਿਆ ਤੁਹਾਨੂੰ ਸੁਣਾਉਂਦੇ ਹਾਂ, ਇਹਦੇ ਵਿੱਚ ਫਿਰ ਨਾਲ ਨਾਲ ਹਰਚਰਨ ਭੁੱਲਰ ਦੀ ਵੀ ਗੱਲਬਾਤ ਜਾਰੀ ਰੱਖਾਂਗੇ। ਪੰਜਾਬ ਦੇ ਵਿੱਚ ਇੱਕ ਸਿਆਸਤਦਾਨ ਵੱਡੀਆਂ ਵੱਡੀਆਂ ਪੋਜੀਸ਼ਨਾਂ ਤੇ ਪਹੁੰਚਿਆ, ਮੰਤਰੀ ਬਣਿਆ, ਕੇਂਦਰ ਦੇ ਵਿੱਚ, ਪੰਜਾਬ ਦੇ ਵਿੱਚ ਬੜੀਆਂ ਇਲੈਕਸ਼ਨਾਂ ਲੜੀਆਂ, ਲੋਕ ਭਲਾਈ ਦੇ ਬੜੇ ਕੰਮ ਕੀਤੇ, ਪਰ ਉਹਨੇ ਆਪਣਾ ਕੋਈ ਵੀ ਰਿਸ਼ਤੇਦਾਰ, ਸਕਾ ਭਰਾ, ਸਕੀ ਭਰਜਾਈ, ਭੈਣਾਂ ਕੋਈ ਨਹੀਂ ਬਖਸ਼ਿਆ, ਸਾਰਿਆਂ ਤੇ ਪਰਚੇ ਦਰਜ ਕਰਾਏ ਸਿਰਫ ਜ਼ਮੀਨਾਂ ਹਥਿਆਉਣ ਲਈ। ਇਸ ਵੇਲੇ ਉਹ ਬਹੁਤ ਤਰਸਯੋਗ ਹਾਲਤ ਦੇ ਵਿੱਚੋਂ ਲੰਘ ਰਿਹਾ, ਉਹਦੀ ਹਾਲਤ ਦੇਖੀ ਨਹੀਂ ਜਾ ਰਹੀ। ਤੁਸੀਂ ਸੁਣੋਗੇ, ਦੇਖੋਗੇ ਤਾਂ ਹੈਰਾਨ ਰਹਿ ਜਾਓਗੇ। ਤਾਂ ਇਹਦਾ ਮਤਲਬ ਕੀ ਹੈ ਵੀ ਜਿਹੜੀਆਂ ਠੱਗੀਆਂ ਮਾਰੀਆਂ, ਜੋ ਕੁਛ ਧਨ ਦੌਲਤ ਇਕੱਠਾ ਕੀਤਾ ਉਹ ਕਿਹਦੇ ਲਈ ਕੀਤਾ ਹੈ? ਬੱਚੇ ਵੀ ਉਹਨੂੰ ਸੰਭਾਲ ਨਹੀਂ ਰਹੇ। ਉਹਦਾ ਜਦੋਂ ਤੁਸੀਂ ਪੜਤਾਲ ਕਰੋਗੇ ਨਾ, ਤੁਸੀਂ ਆਪਣੇ ਤੌਰ ਤੇ ਪੜਤਾਲ ਕਰੋ ਕਿ ਉਹਦੀ ਕੀ ਹਾਲਤ ਹੈ। ਮੈਂ ਤਾਂ ਇਹ ਵੀ ਸੁਣਿਆ ਵੀ ਹਫਤਾ ਹਫਤਾ ਦਸ ਦਸ ਦਿਨ ਤਾਂ ਉਹ ਨਹਾਉਂਦਾ ਨਹੀਂ, ਕੱਪੜੇ ਨਹੀਂ ਬਦਲਦਾ ਉਹ ਨੇਤਾ। ਉਸ ਨੇਤਾ ਦਾ ਇੰਨਾ ਬੁਰਾ ਹਸ਼ਰ ਹੈ। ਪੰਜਾਬ ਦੇ ਜਿਹੜਾ ਅਸੀਂ ਕਹੀਏ ਵੀ ਰਾਜਨੀਤਿਕ ਸੀਨ ਤੋਂ ਕਿੰਨੇ ਹੀ ਰਾਜਨੀਤਿਕ ਪਰਿਵਾਰ ਖਤਮ ਹੋ ਗਏ।
ਤਾਂ ਫਿਰ ਇਹ ਠੱਗੀਆਂ ਠੋਰੀਆਂ, ਪੈਸੇ, ਧਨ ਦੌਲਤ ਇਕੱਠੇ ਕਰਨ ਦਾ ਮਤਲਬ ਕੀ ਰਹਿ ਜਾਂਦਾ ਹੈ, ਫਾਇਦਾ ਕੀ ਰਹਿ ਜਾਂਦਾ ਹੈਗਾ? ਜਿਸ ਤਰ੍ਹਾਂ ਹਰਚਰਨ ਸਿੰਘ ਭੁੱਲਰ ਦੀ ਆਪਾਂ ਗੱਲ ਕਰਦੇ ਸੀ, ਇਹ ਸਿਆਸਤਦਾਨ ਦੀ ਵੀ ਗੱਲ ਇਹਦੇ ਨਾਲ ਜੁੜੀ ਹੋਈ ਸੀ, ਇਸ ਕਰਕੇ ਜ਼ਿਕਰ ਆ ਗਿਆ। ਦੋਸਤੋ, ਜਿੰਨਾ ਸਰਮਾਇਆ, ਜਿੰਨਾ ਅਸੀਂ ਕਹਿ ਦਈਏ ਵੀ ਹਰਚਰਨ ਸਿੰਘ ਭੁੱਲਰ ਤੋਂ ਕਬ ਜਿਹੜਾ ਅਸੀਂ ਕਹਿ ਦਈਏ ਹੁਣ ਤੱਕ ਇਹਨਾਂ ਨੇ ਬਰਾਮਦ ਕੀਤਾ ਹੈ, ਤਕਰੀਬਨ ਦਸ ਗਿਆਰਾਂ ਕਰੋੜ ਰੁਪਈਆ ਦਾ ਸਾਰਾ ਅਸੀਂ ਕਹਿ ਲਈਏ ਵੀ ਸਾਰਾ ਬਰਾਮਦ ਹੀ ਹੋ ਚੁੱਕਿਆ ਹੁਣ ਤੱਕ। ਵਿਦ ਬੈਂਕਾਂ 'ਚ ਜਿਹੜਾ ਖਾਤਿਆਂ 'ਚ ਪੈਸਾ ਪਿਆ ਹੈ, ਜਿਹੜਾ ਐਫ ਡੀਜ਼ ਨੇ, ਸੋਨਾ ਹੈ, ਘੜੀਆਂ ਨੇ ਅਤੇ ਨਾਲ ਜਿਹੜੇ ਨਕਦੀ ਫੜੀ ਗਈ ਹੈਗੀ। ਜੇਕਰ ਸੀ ਬੀ ਆਈ ਇਸ ਪੁਲਿਸ ਅਫਸਰ ਹਰਚਰਨ ਸਿੰਘ ਭੁੱਲਰ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਇਹ ਸਾਰਾ ਪੈਸਾ ਸਰਕਾਰੀ ਹੋਊ। ਜਿੰਨੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਨੇ, ਜੇ ਉਹਨੂੰ ਪ੍ਰੂਵ ਕਰਨ ਦੇ ਵਿੱਚ ਉਹ ਕਾਮਯਾਬ ਨਹੀਂ ਹੁੰਦੇ ਕਿ ਉਹਨਾਂ ਦੇ ਸੋਰਸ ਕੀ ਨੇਗੇ, ਕਿਵੇਂ ਉਹਨਾਂ ਨੇ ਖਰੀਦੀ, ਤਾਂ ਉਹ ਵੀ ਸਰਕਾਰੀ ਹੋਊ। ਤਾਂ ਕਿਹਦੇ ਵਾਸਤੇ ਇਹ ਪੈਸਾ ਇਕੱਠਾ ਕੀਤਾ? ਅਤੇ ਇਸ ਐਕਟ ਦੇ ਵਿੱਚ ਜਿਹੜਾ ਡਿਸਪ੍ਰਪੋਰਸ਼ਨੇਟ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦਾ ਐਕਟ ਹੈ, ਇਕੱਲੇ ਇਹਦੇ ਵਿੱਚ ਜਿਹੜਾ ਪਰਚਾ ਕੱਲ੍ਹ ਦਰਜ ਹੋਇਆ ਉਹਦੇ ਵਿੱਚ ਘੱਟੋ ਘੱਟ ਸੱਤ ਸਾਲ, ਵੱਧ ਤੋਂ ਵੱਧ ਦਸ ਸਾਲ ਦੀ ਸਜ਼ਾ ਦੀ ਵੀ ਵਿਵਸਥਾ ਹੈ। ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੇ ਰਿਟਾਇਰ ਹੋਣਾ ਸੀ, ਸੇਵਾ ਮੁਕਤ ਹੋਣਾ ਸੀ। ਤਾਂ ਸੇਵਾ ਮੁਕਤੀ ਤੋਂ ਪਹਿਲਾਂ ਜੋ ਉਹਨਾਂ ਨੂੰ ਕਲੰਕ ਤਾਂ ਲੱਗਿਆ ਲੱਗਿਆ, ਜੋ ਸਾਰੀ ਉਮਰ ਬਿਨਾਂ ਟੈਸਟ ਦਿੱਤੇ, ਬਿਨਾਂ ਇੰਟਰਵਿਊ ਦਿੱਤੇ ਡੀ ਐਸ ਪੀ ਭਰਤੀ ਹੋਏ, ਡੀ I ਜੀ ਤੱਕ ਪਹੁੰਚੇ, ਡੀ ਐਸ ਪੀ ਤੋਂ ਲੈ ਕੇ ਡੀ I ਜੀ ਤੱਕ ਜੋ ਕਮਾਇਆ ਸਾਰਾ ਗਿਆ ਖੂਹ ਖਾਤੇ। ਕਿੱਥੇ ਗਿਆ, ਕੌਣ ਲੈ ਗਿਆ? ਲੋਕਾਂ ਨਾਲ ਠੱਗੀ ਮਾਰੀ, ਸਰਕਾਰ ਦੇ ਉਹ ਬਣ ਜਾਣਾ ਹੈਗਾ ਪ੍ਰਾਪਰਟੀ। ਇਹ ਪ੍ਰਾਪਰਟੀ ਓਨਾ ਚਿਰ ਸਰਕਾਰੀ ਖਜ਼ਾਨੇ ਜਮ੍ਹਾਂ ਰਹੂਗੀ ਜਿੰਨਾ ਵੀ ਨਕਦੀ ਸੋਨਾ ਫੜਿਆ ਗਿਆ। ਜੇਕਰ ਹਰਚਰਨ ਸਿੰਘ ਭੁੱਲਰ ਨੂੰ ਸਜ਼ਾ ਦਿਵਾਉਣ ਦੇ ਵਿੱਚ ਸੀ ਬੀ ਆਈ ਕਾਮਯਾਬ ਹੋ ਜਾਂਦੀ ਹੈ ਤਾਂ ਇਹ ਸਾਰਾ ਕੁਝ ਸਰਕਾਰੀ ਹੋ ਜਾਊਗਾ। ਦੋਸਤੋ, ਅਗਲੀ ਗੱਲ ਕਰਦੇ ਹਾਂ ਕ੍ਰਿਸ਼ਾਨੂ ਸ਼ਾਰਦਾ ਦੀ। ਨਾਭਾ ਦਾ ਰਹਿਣ ਵਾਲਾ ਇਹ ਮੁੰਡਾ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਖੇਡਦਾ ਹੈ, ਪਰ ਜਦੋਂ ਕਿਸੇ ਪਾਸੇ ਕੋਈ ਹੋਰ ਢੋਈ ਨਹੀਂ ਮਿਲਦੀ ਤਾਂ ਕਾਮਯਾਬ ਦਲਾਲ ਬਣ ਜਾਂਦਾ ਹੈਗਾ। ਹੁਣ ਕੱਲ੍ਹ ਤੋਂ ਇਹ ਸੀ ਬੀ ਆਈ ਦੀ ਹਿਰਾਸਤ ਦੇ ਵਿੱਚ ਹੈ। ਸੂਤਰਾਂ ਦਾ ਇਹ ਦੱਸਣਾ ਹੈ ਕਿ ਜੋ ਹੁਣ ਤੱਕ ਇਹਦੇ ਜੋ ਵੀ ਡਿਟੇਲ ਮਿਲੀ ਹੈਗੀ WhatsApp ਦੇ ਵਿੱਚੋਂ, ਜਿਹੜੇ ਜਿਹੜੇ ਅਫਸਰਾਂ ਨਾਲ ਇਹਦਾ ਤਾਲਮੇਲ ਸੀ, ਜਿਹੜੇ ਜਿਹੜੇ ਅਫਸਰਾਂ ਨਾਲ ਜੋ ਸੀ, ਇਹ ਤੋਂ ਇਹ ਪੁੱਛਿਆ ਜਾ ਰਿਹਾ ਵੀ ਜਿਹੜੇ ਅਫਸਰ ਨਾਲ ਉਹਦਾ ਗੱਲਬਾਤ WhatsApp 'ਤੇ ਚੱਲਦੀ ਸੀ ਜਾਂ ਉਹਦਾ ਟੈਕਸਟ ਮੈਸੇਜਸ ਜਿਹੜੇ ਹੋ ਰਹੇ ਸੀ, ਕਿਉਂਕਿ ਅਸੀਂ WhatsApp message ਨੂੰ ਇਹ ਸਮਝ ਲੈਂਦੇ ਹਾਂ ਵੀ ਇੱਕ ਵਾਰ ਡਿਲੀਟ ਕਰਤਾ ਤਾਂ ਉਹ ਖਤਮ ਹੋ ਗਿਆ। ਸੀ ਬੀ ਆਈ ਜਿਹੜੀ ਹੈ ਜਾਂ ਸਟੇਟ ਪੁਲਿਸ ਕੋਲ ਸਾਰੇ ਅਧਿਕਾਰ ਨੇ। ਜਦੋਂ ਕਿਸੇ ਵਿਅਕਤੀ 'ਤੇ ਕੋਈ ਪਰਚਾ ਦਰਜ ਹੋ ਜਾਂਦਾ ਹੈ, ਭਾਵੇਂ ਸਾਲ, ਭਾਵੇਂ ਦੋ ਸਾਲ ਪਹਿਲਾਂ, ਚਾਰ ਸਾਲ ਪਹਿਲਾਂ, ਜਿੰਨਾ ਵੀ ਡਾਟਾ ਹੈ ਉਹ ਸਾਰਾ ਰਿਕਵਰ ਹੋ ਜਾਂਦਾ ਹੈ। ਇਸ ਲਈ ਇਸ ਭੁਲੇਖੇ 'ਚ ਨਾ ਰਹੋ ਕਿ ਮੈਂ ਡਿਲੀਟ ਮਾਰਤਾ ਉਸ ਤੋਂ ਬਾਅਦ ਕੁਝ ਨਹੀਂ ਲੱਭਣਾ। ਸਭ ਕੁਝ ਲੱਭ ਜੂ, ਸਭ ਕੁਝ ਪਿਆ।
ਪਿੱਛੇ ਪਿਆ ਜਦੋਂ WhatsApp ਵਾਲੇ ਕੰਪਨੀ ਨੂੰ ਇੱਕ ਦਬਕਾ ਮਾਰਿਆ, ਉਹਨਾਂ ਨੇ ਸਾਰਾ ਕੁਝ ਕੱਢ ਕੇ ਸੀਬੀਆਈ ਨੂੰ ਦੇ ਦੇਣਾ ਹੈ। ਹੁਣ ਕ੍ਰਿਸ਼ਾਨੂ ਦਾ ਸਾਰਾ ਕੁਝ ਦੇਤਾ। ਹੁਣ ਜਿਹੜੇ ਵੀ ਪੰਜਾਬ ਦੇ ਪ੍ਰਮੁੱਖ ਸਕੱਤਰ ਪੱਧਰ ਦੇ ਅਫਸਰਾਂ ਨਾਲ, ਡਾਇਰੈਕਟਰ ਪੱਧਰ ਦੇ ਅਫਸਰਾਂ ਨਾਲ, ਐਸਐਸਪੀ ਪੱਧਰ ਦੇ ਅਫਸਰਾਂ ਨਾਲ, ਡੀਐਸਪੀ, ਡੀਆਈਜੀ ਪੱਧਰ ਦੇ ਅਫਸਰਾਂ ਨਾਲ ਜਿੰਨੇ ਵੀ ਟੈਕਸਟ ਮੈਸੇਜਸ ਹੋਏ ਨੇ, ਜੋ ਵੀ ਗੱਲਬਾਤ ਹੋਈ ਹੈ, ਹੁਣ ਪਹਿਲਾਂ ਤਾਂ ਲਿਸਟ ਉਹ ਬਣਾਈ ਜਾ ਰਹੀ ਹੈ ਜੋ ਸੂਤਰਾਂ ਦੇ ਹਵਾਲੇ ਨਾਲ ਸਾਡੇ ਕੋਲ ਖਬਰ ਆਈ ਹੈ ਵੀ ਇਹ ਦੱਸ ਵੀ ਇਸ ਅਫਸਰ ਤੋਂ ਤੂੰ ਕਿਹੜੇ ਕੰਮ ਕਰਾਏ, ਸਪੋਜ਼ ਕਿਹੜੇ ਵੀ, ਚਾਹੇ ਐਜੂਕੇਸ਼ਨ ਹੈ, ਚਾਹੇ ਹੈਲਥ ਹੈ, ਚਾਹੇ ਟੂਰਿਜ਼ਮ ਹੈ, ਵੀ ਕਿਹੜੇ ਕਿਹੜੇ ਕੰਮ ਕਰਾਏ, ਕਿਹੜੀ ਕੰਪਨੀ ਦੇ ਕਰਾਏ, ਉਸ ਕੰਪਨੀ ਦਾ ਨਾਂ ਦੱਸ, ਦਲਾਲੀ ਵਜੋਂ ਤੂੰ ਕਿੰਨੇ ਪੈਸੇ ਰੱਖੇ, ਅਫਸਰ ਨੂੰ ਕਿੰਨੇ ਪੈਸੇ ਦਿੱਤੇ, ਕੰਪਨੀ ਤੋਂ ਕਿੰਨੇ ਪੈਸੇ ਆਏ। ਇਹ ਸਾਰੀਆਂ ਲਿਸਟਾਂ ਤਿਆਰ ਹੋ ਰਹੀਆਂ ਨੇਗੀਆਂ ਕਿ ਕਿਵੇਂ ਕਿਵੇਂ ਸਾਰਾ ਤੰਤਰ ਜਿਹੜਾ ਹੈ ਉਹ ਚੱਲ ਰਿਹਾ ਸੀਗਾ। ਇਹ ਜਦੋਂ ਸਾਰੀਆਂ ਲਿਸਟਾਂ ਤਿਆਰ ਹੋ ਗਈਆਂ, ਕਿਉਂਕਿ ਨੌਂ ਦਿਨ ਦਾ ਵਕਫਾ ਬਹੁਤ ਹੁੰਦਾ ਹੈਗਾ, ਨੌਂ ਦਿਨ ਦੇ ਵਿੱਚ ਇਹ ਸਾਰੀਆਂ ਲਿਸਟਾਂ ਤਿਆਰ ਕੀਤੀਆਂ ਜਾਣਗੀਆਂ ਕਿ ਕ੍ਰਿਸ਼ਾਨੂ ਦਾ ਜੇ ਇੱਕ ਅਫਸਰ ਇਹ ਅਫਸਰ ਨਾਲ ਰਾਬਤਾ ਹੈ, ਜੋ ਉਹਦੇ ਨਾਲ ਟੈਕਸਟ ਮੈਸੇਜਸ ਹੋ ਰਹੇ ਸੀ, ਜੋ ਉਹਦੇ ਨਾਲ ਫੋਨ ਤੇ WhatsApp ਦੇ ਥਰੂ ਗੱਲਬਾਤ ਹੋ ਰਹੀ ਸੀ, ਉਹ ਸਾਰੀ ਗੱਲਬਾਤ ਦਾ ਕਾਰਨ ਕੀ ਸੀ, ਕਿਉਂ ਕਰ ਰਿਹਾ ਸੀ ਉਹਦੇ ਨਾਲ ਗੱਲ, ਉਹਦੇ ਇਸ ਲਈ ਉਹ ਸਾਰਾ ਲਿੰਕ ਜਿਹੜਾ ਉਹ ਸਾਰਾ ਪੁਲੰਦਾ, ਸਾਰਾ ਬਿਊਰਾ ਫਾਈਲਾਂ ਤਿਆਰ ਹੋ ਰਹੀਆਂ ਨੇ, ਕਿਹੜਾ ਫਿਰ ਕੰਮ ਕਰਾਇਆ। ਹੁਣ ਕੀ ਹੈ, ਕ੍ਰਿਸ਼ਾਨੂ ਸਾਰਾ ਕੁਝ ਇਹ ਦੱਸ ਦੂਗਾ ਵੀ ਕਿਹੜੇ ਕਿਹੜੇ ਅਫਸਰ ਤੋਂ, ਕਿਹੜੇ ਕਿਹੜੇ ਮਹਿਕਮੇ ਦੇ ਵਿੱਚੋਂ, ਕਿਹੜੀ ਕੰਪਨੀ ਦਾ ਜਾਂ ਕਿਹੜੇ ਇੰਡੀਵਿਜੂਅਲਸ ਦਾ, ਜਿਵੇਂ ਕੱਲ੍ਹ ਸੀਬੀਆਈ ਦਾ ਅਸੀਂ ਡਾਕੂਮੈਂਟ ਤੁਹਾਨੂੰ ਦਿਖਾਇਆ ਸੀ, ਕਿਹੜਾ ਕੰਮ ਕਰਾਇਆ, ਉਹ ਸਾਰੀਆਂ ਲਿਸਟਾਂ ਜਿਹੜੀਆਂ ਨੇ ਉਹ ਤਿਆਰ ਹੋ ਜਾਣਗੀਆਂ। ਫਿਰ ਉਹਨਾਂ ਬੰਦਿਆਂ ਨੂੰ ਬੁਲਾਇਆ ਜਾਊਗਾ ਵੀ ਭਾਈ ਸਾਹਿਬ ਆਹ ਕੰਮ ਤੁਸੀਂ ਕਰਾਇਆ ਸੀ, ਉਹ ਤਾਂ ਵੈਸੇ ਵੀ ਪਤਾ ਲੱਗ ਜਾਊਗਾ ਜੇ ਵਾਕਈ ਉਹ ਕੰਮ ਹੋਇਆ ਜੋ ਕ੍ਰਿਸ਼ਾਨੂ ਨੇ ਦੱਸਿਆ ਤੇ ਉਹ ਅਫਸਰ ਰਾਹੀਂ ਦੱਸਿਆ ਤੇ ਉਹ ਅਫਸਰ ਦੇ ਉਹ ਸਾਈਨ ਨੇ, ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਫਿਰ ਉਹਨਾਂ ਅਫਸਰਾਂ ਨੂੰ ਸੀਬੀਆਈ ਦੇ ਸੂਤਰਾਂ ਨੇ ਸਾਨੂੰ ਇਹ ਦੱਸਿਆ ਵੀ ਫਿਰ ਉਹਨਾਂ ਅਫਸਰਾਂ ਨੂੰ ਦੱਸਿਆ ਬੁਲਾਇਆ ਜਾਊਗਾ ਵੀ ਭਾਈ ਤੁਹਾਡੇ ਤੇ ਆਹ ਦੋਸ਼ ਲੱਗੇ ਨੇ, ਆਹ ਸਾਡੇ ਕੋਲ ਐਵੀਡੈਂਸ ਹੈ, ਇਹਦੇ ਬਾਰੇ ਤੁਸੀਂ ਜਵਾਬ ਦਿਓ, ਕਿਉਂਕਿ ਕ੍ਰਿਸ਼ਾਨੂ ਨੇ ਤੁਹਾਡਾ ਇਸ ਬੰਦੇ ਨਾਲ ਤਾਲਮੇਲ ਕਰਾਇਆ, ਆਹ ਉਹਦਾ ਕੰਮ ਸੀ, ਇਹ ਕੰਮ ਹੋਇਆ, ਤੁਹਾਡੇ ਦਸਤਖਤ ਨੇ, ਇਹ ਇਹਨਾਂ ਦਿਨਾਂ 'ਚ ਹੀ ਕੰਮ ਹੋਇਆ ਜਦੋਂ ਉਹ ਤੁਹਾਡੇ ਨਾਲ ਰਾਬਤਾ ਉਹਨੇ ਬਣਾਇਆ ਹੋਇਆ ਸੀ। ਇਸੇ ਕਰਕੇ ਮੰਨਿਆ ਜਾਂਦਾ ਵੀ ਪ੍ਰਮੁੱਖ ਸਕੱਤਰ ਪੱਧਰ ਦੇ ਚਾਰ ਦੇ ਕਰੀਬ ਅਫਸਰਾਂ ਦੀਆਂ ਜਿਹੜੇ ਪਸੀਨੇ ਛੁੱਟੇ ਪਏ ਨੇ, ਉਹ ਇੱਧਰ ਉੱਧਰ ਫੋਨ ਕਰਦੇ ਨੇ, ਦੋਸਤਾਂ ਨੂੰ ਫੋਨ ਕਰਦੇ ਨੇ, ਮਿੱਤਰਾਂ ਨੂੰ ਫੋਨ ਕਰਦੇ ਨੇ ਕਿ ਗੱਲ ਕਿੱਥੋਂ ਤੱਕ ਪਹੁੰਚੀ ਹੈ, ਕਿ ਉਹਦੇ ਤੱਕ ਗੱਲ ਪਹੁੰਚ ਤਾਂ ਨਹੀਂ ਰਹੀ। ਇਸ ਇਹੀ ਹਾਲ ਜਿਹੜਾ ਪੁਲਿਸ ਅਫਸਰਾਂ ਦਾ ਬਣਿਆ ਪਿਆ ਵੀ ਹਾਂ ਫੋਨ ਕਰਨ ਦੀ ਉਹਨਾਂ ਦੀ ਸਾਨੂੰ ਵੀ ਕਨਫਰਮੇਸ਼ਨ ਹੈ, ਉਹ ਫੋਨ ਕਰ ਰਹੇ ਨੇ। ਜਦੋਂ ਇਹਨਾਂ ਅਫਸਰਾਂ ਦੇ ਨਾਮ ਜਨਤਕ ਹੋ ਗਏ, ਨਾਮ ਸਾਹਮਣੇ ਆ ਗਏ, ਨਾਮ ਵੀ ਤੁਹਾਨੂੰ ਦੱਸ ਦਿਆਂਗੇ, ਪਰ ਕਈ ਤਰ੍ਹਾਂ ਦੀ ਲੀਗਲ ਅਸੀਂ ਅੜਿੱਕਿਆਂ ਤੋਂ ਬਚਣ ਲਈ ਅਸੀਂ ਨਾਮ ਨਹੀਂ ਦੱਸ ਸਕਦੇ, ਪਰ ਪਤਾ ਜੋ ਪਬਲਿਕ ਡੋਮੇਨ ਦੇ ਵਿੱਚ ਨਾਂ ਚੱਲ ਰਹੇ ਨੇ ਉਹ ਸਭ ਨੂੰ ਪਤਾ ਹੈ। ਪਰ ਕ੍ਰਿਸ਼ਾਨੂ ਹੁਣ ਨੌਂ ਦਿਨਾਂ ਦੇ ਵਿੱਚ ਕੀ ਕੁਝ ਪਰੇਸ਼ਾਨੀਆਂ ਖੜ੍ਹੀਆਂ ਕਰੇਗਾ, ਇਹ ਬਹੁਤ ਵੱਡੀ ਗੱਲ ਹੋਊਗੀ ਪੰਜਾਬ ਦੀ ਬਿਊਰੋਕ੍ਰੇਸੀ ਲਈ, ਪੰਜਾਬ ਸਰਕਾਰ ਲਈ, ਪੁਲਿਸ ਲਈ। ਇਹ ਬਹੁਤ ਵੱਡੀ ਜਿਹੜੀ ਗੱਲ ਹੋਊਗੀ। ਕ੍ਰਿਸ਼ਾਨੂ ਕਿਸ ਤਰ੍ਹਾਂ ਦੀਆਂ ਲਿਸਟਾਂ ਬਣਾ ਕੇ ਦਿੰਦਾ, ਕਿਸ ਤਰ੍ਹਾਂ ਦੇ ਖੁਲਾਸੇ ਕਰਦਾ, ਫਿਰ ਪੈਸਾ ਕਿੱਥੋਂ ਆਇਆ, ਕਿੱਥੇ ਗਿਆ, ਐਂਡ ਲਾਭਪਾਤਰੀ ਕੌਣ ਸੀ, ਇਹ ਸਾਰਾ ਕੁਝ ਨੌਂ ਦਿਨਾਂ ਦੇ ਵਿੱਚ ਵਿੱਚ ਤੈਅ ਹੋ ਜਾਣਾ। ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿੱਤਰ ਕੇ ਸਾਹਮਣੇ ਆ ਜਾਊਗਾ। ਦੋਸਤੋ, ਅੱਜ ਦਾ ਇਹ ਸਾਰਾ ਸਾਡਾ ਸਮੁੱਚਾ ਪ੍ਰੋਗਰਾਮ ਸੂਤਰਾਂ ਤੋਂ ਮਿਲੀ ਜਾਣਕਾਰੀ ਤੇ ਆਧਾਰਿਤ ਸੀ ਜਾਂ ਅੱਜ ਦੀਆਂ ਜਿਹੜੀਆਂ ਸਮੁੱਚੀਆਂ ਘਟਨਾਵਾਂ ਸੀ, ਉਹਦੇ ਬਾਰੇ ਅਸੀਂ ਉਹਦਾ ਐਨਾਲਿਸਿਸ ਕੀਤਾ।